ਮੈਂ ਕੈਨੇਡਾ, ਆਸਟ੍ਰੇਲੀਆ, ਹੁਣ ਇਹ ਕਰੰਟ ਦੇ ਵਿੱਚ ਵੀਅਤਨਾਮ ਦੇ ਵਿੱਚ ਖੇਡ ਕੇ ਆਇਆ।
ਪਿੰਡ ਦੇ ਸਰਪੰਚ ਸਰਦਾਰ ਬਲਦੇਵ ਸਿੰਘ ਜੀ ਜਸਪਿੰਦਰ ਸਿੰਘ ਦੀ ਜਿੱਤ ਤੇ ਸਨਮਾਨਿਤ ਕਰ।
ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੀ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਸਾਡਾ ਬੱਚਾ ਜਿੱਤ ਕੇ ਆਇਆ ਤੇ ਨਿੱਕਾ ਹੁੰਦੇ ਤੋਂ ਹੀ ਇਹਨੂੰ ਇਸ ਗੇਮ ਬਾਰੇ ਬਹੁਤ ਇਹਨੂੰ ਸੀਗਾ, ਪਹਿਲਾਂ ਤੋਂ ਯਾਨੀ ਖੇਡਦਾ ਸੀ ਪਹਿਲਾਂ ਇਹ।
ਕਿੰਨੀ ਕੀ ਖੁਸ਼ੀ ਮਹਿਸੂਸ ਕਰਦੇ ਹੋ?
ਵੀਰੇ ਨੂੰ ਬਹੁਤ ਬਹੁਤ ਵਧਾਈ ਹੋਵੇ, ਅੱਗੇ ਤੋਂ ਵੀਰਾ ਹੋਰ ਜ਼ਿਆਦਾ ਜਿੱਤ ਕੇ ਆਵੇ, ਇਸੇ ਭਵਿੱਖ ਦੀ ਕਾਮਨਾ ਕਰਦੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਮੇਰਾ ਭਰਾ ਏਡੇ ਅਹੁਦੇ ਤੇ ਜਿੱਤ ਕੇ ਆਇਆ ਜੀ, ਇਹ ਅੱਗੇ ਵੀ ਇਦਾਂ ਹੀ ਜਿੱਤਦਾ ਰਹੇ।
ਇੱਕ ਚੁੱਲ੍ਹੇ ਉੱਤੇ ਇਹਨਾਂ ਦਾ 20 ਪਰਿਵਾਰ ਆ ਟੋਟਲ, ਇਹਨਾਂ ਦੇ ਪੁੱਤ ਪੋਤੇ ਜਿਹੜੇ ਕਿ ਇੱਕ ਚੁੱਲ੍ਹੇ ਉੱਤੇ ਰੋਟੀ ਪੱਕਦੀ ਆ। ਜੋ ਦਾਲ ਬਣੀ ਹੁੰਦੀ ਸਾਰੇ ਖਿੜੇ ਮੱਥੇ ਦਾਲ ਖਾਂਦੇ ਆ, ਸਬਜ਼ੀ ਬਣੀ ਸਬਜ਼ੀ ਖਾਂਦੇ ਆ। ਬਹੁਤ ਵਿਲੱਖਣ ਪਰਿਵਾਰ ਆ, ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਇਹਨਾਂ ਦੀ ਬੜੀ ਚਰਚਾ। ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਫਰੀਦਕੋਟ ਜ਼ਿਲ੍ਹਾ ਦੇ ਪਿੰਡ ਜੀਵਨਵਾਲਾ ਵਿੱਚ।
ਮੈਂ ਜਸਪਿੰਦਰ ਸਿੰਘ ਭਾਰਤੀ ਫੌਜ ਵਿੱਚ 6 ਸਿੱਖ ਵਿੱਚ ਆਪਣੀ ਸੇਵਾ ਨਿਭਾ ਰਿਹਾ ਹਾਂ ਅਤੇ ਪਿਛਲੇ 6 ਸਾਲ ਤੋਂ ਸੇਵਾ ਨਿਭਾਉਣ ਦੇ ਦੌਰਾਨ ਮੈਂ ਆਪਣੀ ਨਾਲ ਨਾਲ ਰੋਇੰਗ ਗੇਮ ਕਰ ਰਿਹਾ ਹਾਂ। ਉਸ ਦੇ ਵਿੱਚ ਮੈਂ ਟੋਟਲ 8 ਮੈਡਲ ਪ੍ਰਾਪਤ ਕੀਤੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੀ ਜਸਪਿੰਦਰ ਦੇ ਪਿਤਾ ਜੀ ਆ, ਕਿੰਨਾ ਕੁ ਮਾਣ ਮਹਿਸੂਸ ਕਰਦੇ ਆ ਕਿ ਤੁਹਾਡੇ ਬੇਟੇ ਨੇ ਤੁਹਾਡਾ ਨਾਮ, ਪਿੰਡ ਦਾ ਨਾਮ ਰੋਸ਼ਨ ਕੀਤਾ ਦੇਸ਼ਾਂ ਵਿਦੇਸ਼ਾਂ ਵਿੱਚ?
ਖੁਸ਼ੀ ਮਾਤਰ ਹੈ ਜੀ, ਖੁਸ਼ੀ ਬਹੁਤ ਹੋਈ ਹੈ ਇਸ ਗੱਲ ਦੀ।
ਕਿਹਦਾ ਸ਼ੁਕਰਾਨਾ ਕਰੋਗੇ?
ਸ਼ੁਕਰਾਨਾ ਜੀ ਅਸੀਂ ਤਾਂ ਗੁਰਦੁਆਰੇ ਦਾ ਕਰਾਂਗੇ ਉਹਨੇ। ਸਭ ਤੋਂ ਵੱਡੀ ਮੇਨ ਗੱਲ ਡੇਰੇ ਦਾ ਸਾਨੂੰ ਸਭ ਤੋਂ ਪ੍ਰਾਪਤ ਉੱਥੋਂ ਹੀ ਖੁਸ਼ੀ ਹੈ।
ਬਸ ਇਹ ਮਹਾਰਾਜ ਦਾ ਸ਼ੁਕਰਾਨਾ ਹੀ ਆ, ਇਸ ਤੋਂ ਵੱਧ ਕਹਿੰਦੇ ਹੁੰਦੇ ਕੋਈ ਹੈ ਹੀ ਨਹੀਂ ਕੁਛ ਗਾ। ਵਾਹਿਗੁਰੂ ਇਹਦੀ ਚੜ੍ਹਦੀ ਕਲਾ ਕਰੇ, ਮਾਂ ਤਰੱਕੀਆਂ ਬਖਸ਼ੇ ਪਰਮਾਤਮਾ।
ਸੋ ਮਾਂ, ਜਿਹੜੀ ਮਾਂ ਜਨਮ ਦੇ ਕੇ ਉਹਨੂੰ ਬੱਚੇ ਨੂੰ ਪਾਲਦੀ ਆ, ਲੋਰੀਆਂ ਦਿੰਦੀ ਆ, ਜਦੋਂ ਇਸ ਤਰ੍ਹਾਂ ਦੇ ਬੱਚੇ ਉਹਨਾਂ ਦਾ ਨਾਮ ਰੋਸ਼ਨ ਕਰਕੇ ਆਉਂਦੇ ਆ ਤਾਂ ਉਹ ਮਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਔਰ ਮਾਂ ਤੋਂ ਇਲਾਵਾ ਕਹਿੰਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ। ਇੱਧਰ ਸਾਡੇ ਜਸਪਿੰਦਰ ਦੇ ਦਾਦਾ ਦਾਦੀ ਜੀ ਖੜੇ ਆ। ਤੁਹਾਨੂੰ ਦਾਦਾ ਜੀ ਜਸਪਿੰਦਰ ਦੇ ਨੂੰ ਕਿੰਨੀ ਕੁ ਖੁਸ਼ੀ ਮਿਲੀ ਹੈ ਤੁਹਾਡੇ ਪੋਤੇ ਨੇ ਤੁਹਾਡਾ ਨਾਮ ਰੋਸ਼ਨ ਕੀਤਾ?
ਮੈਨੂੰ ਜੀ ਬਹੁਤ ਖੁਸ਼ੀ ਹੁੰਦੀ ਆ ਜਦੋਂ ਇਹ ਮੇਰਾ ਆਉਂਦਾ ਨਾ ਇਹਦਾ ਆਪਣਾ ਦੂਜਾ ਨਾਂ ਦਾ ਵੀ ਪੋਤਾ ਜਿੱਤ ਗਿਆ, ਮੈਂ ਉਦੋਂ ਪਾਠ ਹੀ ਕਰੀ ਜਾਂਦਾ। ਪਾਠ ਕਰਦਾ ਕਰਦਾ ਜੀ ਉਦੋਂ ਸੁਨੇਹਾ ਮੈਨੂੰ ਮਿਲ ਜਾਂਦਾ ਵੀ ਇਹ ਚੜ੍ਹਦੀ ਕਲਾ ਆ ਜਾਂਦਾ ਹੈ।
ਯਾਨੀ ਤੁਸੀਂ ਸਾਰਾ ਸਿਹਰਾ ਜਿਹੜਾ ਪਾਠ ਨੂੰ ਹੀ ਦੇ ਰਹੇ ਹੋ, ਗੁਰਬਾਣੀ ਨੂੰ ਹੀ ਦੇ ਰਹੇ ਹੋ?
ਮੈਂ ਗੁਰਬਾਣੀ ਮੇਰੀ ਲੜ ਮੇਰੇ ਲੱਗਿਆ ਹੋਇਆ ਜੀ, ਕਿਉਂ ਮੈਨੂੰ ਬਾਬੇ ਪ੍ਰੇਮ ਦਾਸ ਦੇ ਮੈਨੂੰ ਆਸਰਾ ਸੀ ਤੇ ਕਿਉਂ ਮੈਂ ਉਸੇ ਲੜ ਲੱਗਿਆ, ਮੈਨੂੰ ਉਸੇ ਮਾਂ ਦੀ ਕਿਰਪਾ ਹੈ।
ਹਾਂਜੀ ਮਾਤਾ ਜੀ, ਤੁਹਾਡਾ ਪੋਤਾ ਜਿੱਤ ਕੇ ਆਇਆ, ਕਹਿੰਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ, ਤੁਹਾਨੂੰ ਬੇਟੇ ਨਾਲ ਤੁਸੀਂ ਜ਼ਿਆਦਾ ਇਹਨੂੰ ਲੋਰੀਆਂ ਦਿੱਤੀਆਂ ਜਾਣੀਆਂ, ਅੱਜ ਤੁਹਾਡੇ ਮਨੋਕਾਮਨਾ ਪੂਰੀਆਂ ਹੋਈਆਂ ਕਿ ਅਜੇ?
ਸਾਰੀਆਂ ਹੋ ਗਈਆਂ, ਕੋਈ ਅੰਤ ਨਹੀਂ ਰਿਹਾ ਮਨੋਕਾਮਨਾ ਪੂਰੀਆਂ ਹੋਣ ਵਾਲਾ ਤਾਂ ਲੇਖਾ ਜੋਖਾ ਨਹੀਂ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਤੇ ਵਧੀਆ ਜਿੱਤ ਕੇ ਆਇਆ, ਖੁਸ਼ੀ ਪ੍ਰਾਪਤ ਹੋ।
ਸਰਪੰਚ ਰਹੇ ਆ, ਅੱਜ ਤੁਹਾਡੇ ਪਿੰਡ ਦਾ ਨੌਜਵਾਨ ਆ ਜੋ ਜਸਪਿੰਦਰ ਸਿੰਘ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਤ ਦੇ ਝੰਡੇ ਗੱਡ ਕੇ ਆਇਆ, ਸਿਰ ਤਗਮੇ ਜਿੱਤ ਕੇ ਆਇਆ, ਕਿੰਨਾ ਕੁ ਮਾਣ ਮਹਿਸੂਸ ਕਰੋਗੇ ਔਰ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਮੁਬਾਰਕ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ।
ਅਤੇ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਆਨੇ ਹਾਂ ਵੀ ਬੱਚੇ ਇਹ ਤੋਂ ਕੁਛ ਨਾ ਕੁਛ ਸਿੱਖਣ ਅਤੇ ਦੂਜਿਆਂ ਨੂੰ ਵੀ ਪ੍ਰੇਰਨਾ ਦੇਵੇ।
ਭੈਣ ਜੀ, ਤੁਸੀਂ ਪਿੰਡ ਦੇ ਸਰਪੰਚ ਆ, ਹੋਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤੁਹਾਡਾ ਪਿੰਡ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਚੱਲ ਪਏ, ਨੌਜਵਾਨ ਇਸੇ ਤਰ੍ਹਾਂ ਜਿੱਤ ਪ੍ਰਾਪਤ ਕਰਦੇ ਰਹਿਣ?
ਹਾਂਜੀ, ਬਸ ਇਹੀ ਪ੍ਰੇਰਨਾ ਦਿੰਦੇ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਤੇ ਸਾਰੇ ਬੱਚੇ ਧਿਆਨ ਰੱਖਣ ਵੀ ਜੇ ਜਿਵੇਂ ਹੁਣ ਇਹਨੇ ਬੱਚੇ ਨੇ ਆਪਣੇ ਨਾਮ ਉੱਚਾ ਕੀਤਾ, ਉਵੇਂ ਸਾਰੇ ਆਪਣੇ ਪਿੰਡ ਦਾ ਨਾਮ ਉੱਚਾ ਕਰੇ ਜੀ।
ਇੱਕ ਵੀਰ ਜੀ ਹੋਰ ਗੱਲ ਆ, ਤੁਸੀਂ ਪਿੰਡ ਦੇ ਸਰਪੰਚ ਹੋ, ਸਰਕਾਰ ਵੀ ਤੁਹਾਡੀ ਆਪਣੀ ਆ, ਹੋਰ ਨੌਜਵਾਨਾਂ ਨੂੰ ਉਤਸ਼ਾਹ ਭਰਨ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਮੋਰਚਾ ਖੋਲ੍ਹਿਆ ਹੋਇਆ ਅਤੇ ਖੇਡਾਂ ਵਾਸਤੇ ਵੀ ਸਰਕਾਰ ਮੂਹਰੇ ਆਈ ਵੀ ਹੈ। ਗਰਾਊਂਡਾਂ ਦਾ ਜਿੱਥੇ ਵੀ ਹਰੇਕ ਪਿੰਡ ਵਾਸਤੇ ਗਰਾਊਂਡ, ਹਰੇਕ ਪਿੰਡਾਂ ਵਾਸਤੇ ਖੇਡਾਂ ਦਾ ਜਾਣੀ ਮੁੱਢ ਰੱਖਿਆ ਹੋਇਆ।
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਇਹ ਜਸਪਿੰਦਰ ਸਿੰਘ ਤੋਂ ਸੇਧ ਲਓ। ਬੱਚਿਆਂ ਨੂੰ ਕਹਿੰਦੇ ਆ ਵੀ ਜਸਪਿੰਦਰ ਸਿੰਘ ਵਾਂਗੂ ਗੇਮਾਂ ਕਰੋ, ਹੋਰ ਗੇਮਾਂ 'ਚ ਪੈ ਕੇ ਆਪਦੇ ਨਸ਼ੇ ਤਿਆਗੋ ਅਤੇ ਗੇਮਾਂ ਵੱਲ ਵੱਧ ਤੋਂ ਵੱਧ ਧਿਆਨ ਦੇਵੋ ਅਤੇ ਜਸਪਿੰਦਰ ਸਿੰਘ ਵਾਂਗੂ ਪਿੰਡ ਦਾ ਨਾਂ ਰੋਸ਼ਨ ਕਰੋ।
ਸੋ ਵੀਰ ਜੀ ਨੇ ਆਖਿਆ ਜਸਪਿੰਦਰ ਸਿੰਘ ਤੋਂ ਸੇਧ ਲਓ। ਜਸਪਿੰਦਰ ਸਿੰਘ ਤੋਂ ਸੇਧ ਕਿਉਂ ਲਓ? ਜਸਪਿੰਦਰ ਸਿੰਘ ਨੂੰ ਸੇਧ ਕਿਹਨੇ ਦਿੱਤੀ ਸੀ ਬਾਪੂ ਜੀ?
ਮੈਂ ਦਿੱਤੀ ਹੈ ਮੇਰੇ ਪੋਤੇ ਨੂੰ, ਮੈਂ ਹਰਦਿਆਲ ਸਿੰਘ ਨੇ ਮੇਰਾ ਜਾਣੀ ਇਹ ਨਾਂ ਰੋਸ਼ਨ ਕਰਤਾ ਮੁੰਡੇ ਨੇ ਜੀ।
ਉਹ ਪਿੰਡ ਜੀਵਨ ਵਾਲਾ, ਜਿਉਣ ਵਾਲਾ, ਇਸ ਦੇ ਵਿੱਚ ਜਦੋਂ ਜਸਪਿੰਦਰ ਸਿੰਘ ਆਪਣੇ ਘਰ ਪਹੁੰਚੇ ਤਾਂ ਜੋ ਪਿੰਡ ਦੇ ਪਤਵੰਤੇ ਆ, ਸਮੂਹ ਪੰਚਾਇਤ ਆ, ਸਮੂਹ ਨਗਰ ਨਿਵਾਸੀ ਆ, ਵਧਾਈਆਂ ਦੇਣ ਵਾਲਿਆਂ ਦਾ ਇੱਥੇ ਤਾਂਤਾ ਲੱਗਿਆ ਰਿਹਾ। ਔਰ ਇਸ ਟਾਈਮ ਉਹਨਾਂ ਨੂੰ ਜਸਪਿੰਦਰ ਸਿੰਘ ਨੂੰ ਸਨਮਾਨਿਤ ਕਰਨ ਲਈ ਜੋ ਸਾਡੇ ਪਿੰਡ ਦੇ ਰਿਟਾਇਰਡ ਫੌਜੀ ਆ, ਆਰਮੀ ਵਿੱਚੋਂ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ, ਕੋਈ ਕੈਪਟਨ ਆ, ਕੋਈ ਨਾਇਕ ਆ, ਕੋਈ ਹੌਲਦਾਰ ਆ, ਤਰ੍ਹਾਂ ਤਰ੍ਹਾਂ ਦੇ ਸੂਬੇਦਾਰਾਂ ਦੇ ਅਹੁਦੇ ਲੈ ਕੇ ਉਹਨਾਂ ਨੇ ਮਾਣ ਕੀਤਾ ਔਰ ਵੱਖਰਾ ਇਹਨਾਂ ਤੇ ਅੱਜ ਜੋ ਮਾਣ ਵਧਿਆ ਇਹਨਾਂ ਦਾ, ਇਸੇ ਕਰਕੇ ਬੇਟੇ ਨੂੰ ਇਹ ਸਨਮਾਨਿਤ ਕਰਨ ਵਾਸਤੇ ਆਏ ਆ।
ਇਹ ਪਰਿਵਾਰ ਬਹੁਤ ਵਧੀਆ, ਸਾਰੇ ਇਕੱਠੇ ਰਲ ਮਿਲ ਕੇ ਰਹਿੰਦੇ ਆ, ਬਹੁਤ ਵਧੀਆ ਇਹਨਾਂ ਦਾ ਮੇਲ ਜੋਲ, ਬਹੁਤ ਵਧੀਆ ਰਹਿੰਦੇ ਆ ਜੀ।
ਬਹੁਤ ਜ਼ਿਆਦਾ ਮਾਣ ਹੈ ਤੇ ਖੁਸ਼ੀ ਹੈ, ਕਿਉਂਕਿ ਪਹਿਲਾਂ ਇਸ ਤਰ੍ਹਾਂ ਸਾਡੇ ਪਿੰਡ ਵਿੱਚ ਅਜੇ ਤੱਕ ਕੋਈ ਨਹੀਂ ਆਇਆ ਸੀ। ਜਿੰਨੇ ਫੌਜੀ ਸਾਰਿਆਂ ਨੇ ਆਪਦੇ, ਕੋਈ ਸੂਬੇਦਾਰੀ ਆਇਆ, ਕੋਈ ਕੈਪਟਨ ਆਇਆ, ਕਰਨਲ ਤੱਕ ਵੀ ਸਾਡੇ ਪਿੰਡ 'ਚ ਪਹੁੰਚ ਚੁੱਕੇ ਅਫਸਰ ਬਣ ਕੇ। ਪਰ ਇਹ ਜਿਹੜੀ ਗੇਮ ਆ ਨਾ, ਬਹੁਤ ਤਕੜੀ ਗੇਮ ਕੀਤੀ ਮੁੰਡੇ ਨੇ, ਬਹੁਤ ਛੇਤੀ ਇਹਨੇ ਹਾਸਲ ਕੀਤਾ ਕੰਮ।
ਆਮ ਤੌਰ ਤੇ ਕਹਿ ਦਿੰਦੇ ਫੌਜੀਆਂ ਨੂੰ ਰੰਮ ਮਿਲਦੀ ਆ, ਉਹ ਰੰਮ ਕਾਹਤੋਂ ਦਿੰਦੀ ਸਰਕਾਰ, ਕੀ ਕਾਰਨ ਆ ਰੰਮ ਮਿਲਣ ਦਾ?
ਰੰਮ ਤਾਂ ਜੀ ਬਦਲਵੇਂ ਮੌਸਮ 'ਚ ਰਹਿਣਾ ਪੈਂਦਾ, ਠੰਡ 'ਚ ਰਹਿਣਾ ਪੈਂਦਾ, ਬਾਕੀ ਪਾਣੀ ਪੂਣੀ ਨਵਾਂ ਬੰਦਾ, ਇਸ ਵਾਸਤੇ ਹਾਜ਼ਮਾ ਫਿੱਟ ਕਰਨ ਵਾਸਤੇ ਜਾਂ ਸਰੀਰ ਨੂੰ ਫਿੱਟ ਕਰਨ ਵਾਸਤੇ ਉਹ ਇੱਕ ਖੁਰਾਕ ਦੇ ਵਿੱਚ ਲਾਤੀ ਹੈ ਗੌਰਮੈਂਟ ਨੇ, ਇਸ ਵਾਸਤੇ ਰੰਮ ਮਿਲਦੀ ਸਾਨੂੰ।
ਮੈਂ ਵੀ ਇੱਕ ਆਰਮੀ ਅਫਸਰ ਹੂੰ। ਤਾਂ ਸਾਡਾ ਜੋ ਜਵਾਨ ਜਸਪਿੰਦਰ ਸਿੰਘ ਲਗਾਤਾਰ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਰਿਹਾ, ਨਾਲ ਹੀ ਨਾਲ ਫੌਜ ਦੀ ਜੋ ਕਾਬਲੀਅਤ।
ਬਹੁਤ ਵਧੀਆ ਇਹਨਾਂ ਨੇ ਕੀਤਾ ਜੀ ਪ੍ਰਦਰਸ਼ਨ ਅਤੇ ਹੋਰ ਸਾਨੂੰ ਬਹੁਤ ਖੁਸ਼ੀ, ਪਿੰਡ ਨੂੰ ਵੀ ਬਹੁਤ ਵਧੀਆ ਮਾਣ ਸਾਨੂੰ ਸਨਮਾਨਿਤ ਹੋਇਆ। ਬਹੁਤ ਵਧੀਆ ਇਹਨਾਂ ਨੇ ਕੀਤਾ ਜੀ ਪ੍ਰਦਰਸ਼ਨ ਅਤੇ ਹੋਰ ਸਾਨੂੰ ਬਹੁਤ ਖੁਸ਼ੀ, ਪਿੰਡ ਨੂੰ ਵੀ ਬਹੁਤ ਵਧੀਆ ਮਾਣ ਸਾਨੂੰ ਸਨਮਾਨਿਤ ਹੋਇਆ। ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਇਹ ਘਰੇ ਆਏ ਆ।
ਮਾਣ ਤਾਂ ਜੀ ਸਾਰੇ ਪਿੰਡ ਵਾਸਤੇ ਹੀ ਬਹੁਤ ਹੈ। ਜਿੰਨੀ ਜਿਹੜੀ ਇਹ ਮੁੰਡੇ ਨੇ ਖੇਡ ਕੀਤੀ ਆ, ਅੱਗੇ ਵੀ ਖੇਡ ਕੇ ਆਇਆ, ਦੋ ਵਾਰਾਂ ਇਹਨੇ ਮੈਡਲ ਜਿੱਤੇ, ਤਿੰਨ ਵਾਰਾਂ। ਪਰ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਹੈਗੀ ਆ, ਖਾਸ ਕਰਕੇ ਮਾਣ ਸਾਰੇ ਪੰਜਾਬ ਨੂੰ ਵੀ ਆ।
ਮੈਂ ਸੂਬੇਦਾਰ ਗੁਰਦਿਆਲ ਸਿੰਘ। ਸਾਨੂੰ ਇਸ ਚੀਜ਼ 'ਤੇ ਬਹੁਤ ਮਾਣ ਹੈ ਕਿ ਸਾਡੇ ਪਿੰਡ ਦਾ ਇੱਕ ਜਿਹੜਾ ਨੌਜਵਾਨ ਹੈ, ਇਹ ਬੜੇ ਮਤਲਬ ਉੱਚੇ ਅਹੁਦਿਆਂ ਤੱਕ ਪਹੁੰਚ ਕੇ ਤੇ ਚੰਗੀਆਂ ਵਰਲਡ ਦੇ ਵਿੱਚ ਇਹਨੇ ਨਾਮ ਚਮਕਾਇਆ ਪਿੰਡ ਦਾ, ਸਾਬਕਾ ਸੈਨਿਕਾਂ ਦਾ ਚਮਕਾਇਆ ਤੇ ਪਿੰਡ ਦਾ ਚਮਕਾਇਆ। ਇਹ ਆ ਧੰਨਵਾਦ ਜੀ ਤੁਹਾਡਾ, ਖਾਸ ਕਰਕੇ Punjabi halat yv ਦਾ, ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਪਿੰਡ ਤੋਂ ਬਾਹਰ ਕੱਢ।
ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡਾ ਬੇਟਾ ਇਹ ਵੀ ਬਹੁਤ ਅਹੁਦੇ ਜਿੱਤ ਕੇ ਲਿਆਇਆ। ਸਾਨੂੰ ਬਹੁਤ ਮਾਣ ਹੈ ਇਸ 'ਤੇ।
ਪਹਿਲੀ ਗੱਲ ਤਾਂ ਜੀ ਸਾਡੇ ਪਿੰਡ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਸਾਡਾ ਪਿੰਡ ਦਾ ਨਾਂ ਉੱਚਾ ਹੋਇਆ ਜੀ। ਪੂਰੇ ਪਰਿਵਾਰ ਨੂੰ ਤਾਂ ਅਸੀਂ ਤਾਂ ਇਹੀ ਮੁਬਾਰਕਾਂ ਦਿੰਦੇ ਹਾਂ ਜੀ।
ਮੇਰੇ ਵੱਲੋਂ ਸਾਡੇ ਰਮਾਣੇ ਪਰਿਵਾਰ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ, ਸਾਰੇ ਪਿੰਡ ਨੂੰ ਵਧਾਈ, ਹੋਰ ਇਲਾਕੇ ਨੂੰ ਵੀ ਵਧਾਈ ਸਾਡੇ ਵੱਲੋਂ। ਜਾਣੀ ਕਿ ਸਾਡਾ ਬੱਚਾ ਬਹੁਤ ਵੱਡੇ ਅਹੁਦੇ 'ਤੇ ਜਾ ਰਿਹਾ, ਅਹੁਦਾ ਜਿੱਤ ਕੇ ਆਇਆ।
ਅਸੀਂ ਇਸ ਪਰਿਵਾਰ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਸਾਡੇ ਮਾਣ ਆ ਸਾਨੂੰ, ਸਾਡੇ ਘਰਾਂ ਦਾ ਬੰਦਾ ਹੈ, ਸਾਡਾ ਭਤੀਜਾ ਹੈ।
ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਮੁੰਡਾ ਔਰ ਫੌਜ ਦਾ ਬੰਦਾ ਜਿਹੜਾ ਜਿੱਤ ਕੇ ਆਇਆ ਔਰ ਇਹਨੇ ਬਹੁਤ ਗੇਮਾਂ ਕੀਤੀਆਂ। ਇਸ ਤਰ੍ਹਾਂ ਅਸੀਂ ਕਹਿੰਦੇ ਵੀ ਇਲਾਕੇ ਦਾ ਨਾਂ ਉੱਚਾ ਕੀਤਾ, ਪਿੰਡ ਦਾ ਨਾਂ ਉੱਚਾ ਕੀਤਾ।
ਕਿ ਸਾਡੇ ਵੱਲੋਂ ਸਰਦਾਰ ਪਰਮਿੰਦਰ ਸਿੰਘ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਤਕਮੇ ਜਿੱਤ ਕੇ ਆਇਆ ਹੈ। ਅਸੀਂ ਇਸ ਰੋਮਾਣਾ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਸਾਰੇ ਪਿੰਡ ਨੂੰ ਇਸ ਬੱਚੇ ਦੇ ਉੱਤੇ ਬਹੁਤ ਜ਼ਿਆਦਾ ਮਾਣ ਹੈ। ਇੱਕ ਛੋਟੀ ਜਿਹੀ ਉਮਰ ਦੇ ਵਿੱਚ ਇਸ ਨੇ ਉੱਚੀਆਂ ਬੁਲੰਦੀਆਂ 'ਤੇ ਗਿਆ ਅਤੇ ਮੈਨੂੰ ਅੱਗੇ ਵੀ ਬਹੁਤ ਜ਼ਿਆਦਾ ਇਸ ਤੋਂ ਉਮੀਦ ਹੈ।
ਸਾਨੂੰ ਬਹੁਤ ਮਾਣ ਆ ਜੀ, ਜੋ ਸਾਡਾ ਬੱਚਾ ਦੇਸ਼ ਵਿਦੇਸ਼ 'ਚ ਨਿਮਾਣ ਖੱਟ ਕੇ ਆਇਆ। ਇਹਨੂੰ ਤਰੱਕੀਆਂ ਬਖਸ਼ੇ ਪਰਮਾਤਮਾ, ਦਿਨ ਦੁੱਗਣੀ ਚਾਰ ਚੌਗੁਣੀ।
ਬਹੁਤ ਖੁਸ਼ੀ ਹੋਈ ਹੈ ਜੋ ਕਿ ਇਹ ਪ੍ਰਾਪਤ ਲੈ ਕੇ ਮੈਡਲ ਆਇਆ ਅਤੇ ਬਹੁਤ ਜ਼ਿਆਦਾ ਸਾਡੇ ਪਰਿਵਾਰ ਦੇ ਵਿੱਚੋਂ ਉੱਠ ਕੇ ਇਸਨੇ ਸਾਡਾ ਪਿੰਡ ਦਾ ਨਾਂ ਰੋਸ਼ਨ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਰੋਮਾਣਾ ਪਰਿਵਾਰ ਨੂੰ ਮੁੰਡੇ ਜਿੱਤਣ ਦੀ ਵਧਾਈ ਦਿੰਦਾ, ਲੱਖ ਲੱਖ ਵਧਾਈ ਹੈ ਪਰਿਵਾਰ ਨੂੰ, ਜਿਨ੍ਹਾਂ ਨੇ ਇਸ ਬੱਚੇ ਨੂੰ ਪਾਲ ਪਲੋਸ ਕੇ ਇੱਥੋਂ ਤੱਕ ਪਹੁੰਚਾਇਆ ਹੈ।
ਵੀ ਮੁੰਡਾ ਬਹੁਤ ਅੱਛਾ ਹੈਗਾ, ਨਸ਼ਿਆਂ ਬੱਚਿਆਂ ਤੋਂ ਬਾਅਦ ਬਚਿਆ ਅਤੇ ਸਾਰਾ ਪਰਿਵਾਰ ਹੀ ਬਚੇ ਜਾਂ ਸਾਰਾ ਪਿੰਡ ਹੀ ਬਚੇ, ਮੁੰਡੇ ਨਸ਼ਿਆਂ 'ਚ ਨਾ ਪੈਣ, ਬਹੁਤ ਵਧੀਆ ਗੱਲ ਆ ਜੀ।
ਮੇਰੇ ਵੱਲੋਂ ਸਾਬਕਾ ਫੌਜੀ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਰੀ ਪੰਚਾਇਤ ਨੂੰ ਸਤਿ ਸ੍ਰੀ ਅਕਾਲ। ਮੈਂ ਇਹੀ ਕਹਿਣਾ ਚਾਹੂੰਗੀ ਕਿ ਮੇਰਾ ਪੋਤਾ ਵੀ ਆ, ਮੇਰਾ ਦੋਹਤਾ ਵੀ ਆ। ਮੈਂ ਇਹਦੀ ਮੰਮੀ ਨੂੰ ਝੋਲੀ ਪਾ ਕੇ ਲਿਆਈ ਆ। ਇਹਨੇ ਸਾਡਾ ਬਹੁਤ ਹੀ ਮਾਣ ਵਧਾਇਆ।